ਸ਼ਲੋਕ ਮਹੱਲਾ ਪੰਜਵਾਂ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, Nanak ਉਤਰੀ ਚਿੰਤ।
ਉਦਮ ਕਰੇਂਦਿਆ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਦੇਖ, ਇਹ ਹੈ ਉਦਮ ਸਰੀਰ ਦਾ, ਸਰੀਰ ਕਰਕੇ ਜੋ ਕੰਮ ਕਰਨਾ, ਸਰੀਰ ਕਰਕੇ ਕੰਮ ਕਰਨਾ ਉਦਮ। ਉਦਮ ਨੂੰ ਮਨ੍ਹਾ ਨਹੀਂ ਕੀਤਾ, ਵਿਹਲਾ ਨਹੀਂ ਰਹਿਣਾ, ਮਾਲਾ ਫੇਰਦੇ ਰਹਿਣਾ ਐਵੇਂ ਖਾਮਖਾ। ਬੈਠ ਕੇ ਭਗਤੀ ਕਰਨੀ ਗੁਰਮਤਿ ਦੀ ਭਗਤੀ ਨਹੀਂ ਹੈ, ਭਗਤੀ ਉਹ ਨਹੀਂ ਹੈ, ਉਹ ਪਖੰਡਵਾਦ ਹੈ। ਉਦਮ ਕਰਨਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਕਮਾਈ ਕਰ ਸਰੀਰ ਦੇ ਉੱਤੇ ਹੋਣ ਵਾਸਤੇ, ਸੁਖ ਭੁੰਚ ਕਮਾਏਗਾ ਸੁਖ ਵੀ ਹੋਊਗਾ। ਧਿਆਨ ਨਾਲ ਤੂੰ ਪ੍ਰਭੂ ਮਿਲ, ਧਿਆਨ ਕਾਹ ਚ ਰੱਖ, ਹੱਥ ਪੈਰ ਕਰ ਕੰਮ ਸਭ ਚੀਤ ਨਿਰੰਜਣ ਨਾਲ। ਧਿਆਨ ਤੂੰ ਪ੍ਰਭੂ ਮਿਲ, Nanak ਉਤਰੀ ਚਿੰਤ। ਇਹ ਤਰੀਕੇ ਨਾਲ ਤੇਰੀ ਚਿੰਤਾ ਵੀ ਉਤਰ ਗਈ, ਤੇਰੇ ਸਰੀਰ ਦਾ ਜਿਹੜਾ ਖਾਣ ਪਾਣ ਉਹ ਵੀ ਸੁਖ ਪਹੁੰਚ। ਦੋਵੇਂ ਕੰਮ ਇਕੱਠੇ ਹੀ ਹੋਈ ਜਾਂਦੇ ਨੇ।
ਠੀਕ ਹੈ ਜੀ।
ਕਿਉਂ ਨਹੀਂ ਹੋ ਸਕਦੇ ਦੋਵੇਂ ਕੰਮ ਇਕੱਠੇ? ਜੇ ਮੋਟਰ ਕਾਰ ਚਲਾਉਂਦਾ ਕਲਪਨਾ ਕਰ ਸਕਦਾ ਹੈ, ਕਾਰ ਚਲਾਉਂਦਾ ਸ਼ਬਦ ਵਿਚਾਰ ਕਿਉਂ ਨਹੀਂ ਕਰ ਸਕਦਾ? ਜੇ ਮੱਕੀ ਕੁੱਟਦਾ ਕਲਪਨਾ ਕਰ ਸਕਦਾ, ਹੋਰ ਸੁਪਨੇ ਦੇਖ ਸਕਦਾ ਗਾਹਾਂ ਪਿਛਾਂ ਦੇ, ਤਾਂ ਸ਼ਬਦ ਵਿਚਾਰ ਕਿਉਂ ਨਹੀਂ ਕਰ ਸਕਦਾ? ਕਰ ਸਕਦਾ, ਕਰਦੇ ਨਹੀਂ, ਖਰਾਬਪਣਾ ਸਭ।
ਠੀਕ ਹੈ। ਸ਼ਬਦ ਨਾਲ ਪਿਆਰ ਹੋਵੇ ਤਾਂ ਫਿਰ ਵਿਚਾਰ ਵੀ ਹੋਵੇ।
ਦੱਸਿਆ ਨਹੀਂ ਕਿਸੇ ਨੇ, ਦੱਸਿਆ ਹੀ ਉਲਟਾ ਜਾਣ ਕੇ।
ਉਹ ਨਿਤਨੇਮ ਵੀ ਬੱਧਾ ਝੱਟੀ ਹੋਈ ਹੈ, ਉਹਨਾਂ ਕੁ ਕਰਕੇ ਬਸ ਉਹਨੇ 'ਚ ਸੰਤੁਸ਼ਟ ਹੋ ਜਾਂਦੇ।
ਆਏ ਜਦ ਇਕੱਠੇ ਕਰਤੇ ਤੇ ਬੰਦੇ ਬਹਾਦਰ ਨੇ ਸਾਰੇ, ਜਿਨ੍ਹਾਂ ਨਾਲ ਦਸਮ ਪਾਤਸ਼ਾਹ ਨੇ ਕਿਹਾ ਸੀ ਖਾਲਸੇ ਨੇ ਮੇਲ ਨਹੀਂ ਕਰਨਾ ਬੀੜਿਆਂ ਨਾਲ, ਮਸੰਦਾਂ ਨਾਲ, ਰਾਮ ਰਈਆਂ ਨਾਲ, ਧੀਰ ਮੱਲੀਆਂ ਨਾਲ, ਉਹਨਾਂ ਨਾਲ ਮੇਲ ਕਰਾਤਾ ਮਿਸਲਾਂ ਵਾਲਿਆਂ ਨੇ।
ਹਾਂਜੀ
ਉਹ ਕਹਿੰਦੇ ਵੀ ਜਿਹੜਾ ਸਾਡਾ ਵਿਰੋਧ ਹੈ ਮਤਭੇਦ ਦਾ ਉਹ ਦੂਰ ਕਰੋ। ਮਤਭੇਦ ਦਾ ਵਿਰੋਧ ਦੂਰ ਕਰਕੇ ਪ੍ਰਚਾਰ ਕੀਤਾ ਹੋਇਆ। ਜਿਹੜਾ ਉਹਨਾਂ ਦੀ ਮਤਭੇਦ ਦਾ ਵਿਰੋਧ ਸੀ ਉਹ ਦੂਰ ਕਰਕੇ ਤਾਂ ਏਕਤਾ ਹੋਈ ਸੀ, ਉਹ ਵੀ ਚੱਲ ਰਿਹਾ ਹੁਣ ਤਾਈਂ। ਸ਼੍ਰੋਮਣੀ ਕਮੇਟੀ ਨੂੰ ਵੀ ਉਹ ਜੇ ਫਾਇਦਾ ਨਹੀਂ ਤਾਂ ਵੋਟਾਂ ਮਿਲਦੀਆਂ ਨੇ, ਉਹਨਾਂ ਦੀ ਮਜਬੂਰੀ ਹੈ। ਇਹਨਾਂ ਨੇ Guru ਦਾ ਅਪਰਾਧ ਕੀਤਾ ਹੈ, Guru ਨਾਲ ਧੋਖਾ ਕੀਤਾ ਹੈ, Gurmat ਨਾਲ ਧਰੋਹ ਕੀਤਾ ਹੈ।
ਹਾਂਜੀ,
ਅਸੀਂ ਤਾਂ Guru ਦੀ ਮੱਤ ਦਾ ਪ੍ਰਚਾਰ ਕਰਨਾ।
ਠੀਕ ਹੈ ਜੀ। ਮਹੱਲਾ ਪੰਜਵਾਂ। ਸੁਭ ਚਿੰਤਨ ਗੋਬਿੰਦ ਰਮਣ, ਨਿਰਮਲ ਸਾਧੂ ਸੰਗ, Nanak ਨਾਮ ਨਾ ਬਿਸਰੋਂ ਇੱਕ ਘੜੀ, ਕਰ ਕਿਰਪਾ ਭਗਵੰਤ।
ਸੁਭ ਚਿੰਤਨ ਗੋਬਿੰਦ ਰਮਣ, ਗੋਬਿੰਦ ਰਮਣ, ਗੋਬਿੰਦ ਦੇ ਵਿੱਚ ਰਮ ਜਾਣਾ, ਇਦੋਂ ਵੱਡਾ ਚਿੰਤਨ ਕੁਛ ਨਹੀਂ। ਨਿਰਮਲ ਸਾਧੂ ਸੰਗ, ਸਾਧੂ ਦਾ ਸੰਗ ਤਾਂ ਨਿਰਮਲ ਹੁੰਦਾ, ਮੈਲ ਨਹੀਂ ਹੁੰਦੀ। ਇਹਦੇ ਵਿੱਚ ਰਮ ਜਾਣਾ, ਸਾਧੂ ਇੱਕ ਹੋ ਜਾਣਾ, ਮਿਲੇ ਰਹਿਣਾ, ਇਹ ਤੋਂ ਵੱਡਾ ਕੋਈ ਵੀ ਚਿੰਤਨ ਨਹੀਂ ਹੈ। ਜਦੋਂ ਚਿੰਤਨ ਕਰਦੇ ਹਾਂ, ਸ਼ਬਦ ਵਿਚਾਰ ਕਰਦੇ ਹਾਂ, ਉਹਨਾਂ ਚਿੱਤ ਇੱਕ ਹੋ ਜਾਂਦੇ ਨੇ।
ਠੀਕ ਹੈ,
ਸਾਧ ਔਰ ਅਸਾਧ, ਅਸਾਧ ਅਸਾਧ ਮਨ ਸਾਧ ਬਣ ਕੇ ਸਾਧ ਨਾਲ ਸਾਧ ਰੂਪ ਹੋ ਜਾਂਦਾ, ਇੱਕ ਹੋ ਜਾਂਦਾ।
ਠੀਕ ਹੈ ਜੀ। Nanak ਨਾਮ ਨਾ ਬਿਸਰੋਂ ਇੱਕ ਘੜੀ, ਕਰ ਕਿਰਪਾ ਭਗਵੰਤ।
Nanak ਨਾਮ ਨਾ ਵਿਸਰੋ ਇੱਕ ਘੜੀ, ਕਰ ਕਿਰਪਾ ਭਗਵਾਨ ਦੇ, ਭਗਵੰਤ ਕਿਰਪਾ ਕਰ, ਮੈਂ ਇੱਕ ਘੜੀ ਵੀ ਨਾਮ ਨਾ ਵਿਸਰਾਂ। ਹਾਂਜੀ,
ਪੌੜੀ। ਤੇਰਾ ਕੀਤਾ ਹੋਏ ਤਾਂ ਕਾਹੇ ਡਰਪੀਐ, ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ।
ਤੇਰਾ ਕੀਤਾ ਸਭ ਕੁਝ ਹੁੰਦਾ ਵੀ ਡਰ ਕਾਹਦਾ? ਤੇਰਾ ਕੀਤਾ ਹੀ ਹੁੰਦਾ ਨਾ, ਤੇਰੇ ਕੀਤੇ ਤੇ ਜਿਹਦੇ ਨਾਲ ਮਿਲ ਕੇ ਨਾਮ ਜਪੀਦਾ, ਉਹਨੂੰ ਆਪਣਾ ਜੀ ਅਰਪ ਦੇਈਦਾ,
ਠੀਕ ਹੈ ਜੀ।
ਉਹਨੂੰ ਮਨ ਅਰਪ ਦੇਈਦਾ। ਜਿਹਦੇ ਨਾਲ ਮਿਲ ਕੇ ਨਾਮ ਜਪਣਾ, ਉਹਨੂੰ ਆਪਣਾ ਮਨ ਅਰਪੀਦਾ। ਤੇ ਮਨ ਅਗਿਆਨੀ ਹੈ ਨਾ ਗਿਆਨ ਲੈਣ, ਗਿਆਨ ਲਊਗਾ ਤਾਂ ਜਿਹਨੂੰ ਅਰਪਾਂਗੇ। ਹਾਂਜੀ,
ਇਹ ਫਿਰ ਚਿੱਤ ਨੂੰ ਦੇ ਦੇਣਾ ਜੀ ਮਨ।
ਮਨ ਬੁੱਧੀ ਨੂੰ ਲੈਣਾ, ਬੁੱਧੀ ਪੜਾਉਂਦੀ ਹੈ ਇਹਨੂੰ।
ਅੱਛਾ ਜੀ। ਤਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ।
ਹਾਂ,
ਆਪਣਾ ਜਿਹੜਾ ਮਨ ਹੈ ਬੁੱਧੀ ਨੂੰ ਦੇ, ਬੁੱਧੀ ਦੇ ਹਵਾਲੇ ਕਰ ਦੋ। ਹੈ ਜੀ।
ਸੂਅਟਾ ਪੜਾਵਤ ਗਨਕਾ ਤਰੀ, ਸਾਡੇ ਕੋਲ ਇੱਕੋ ਪੰਕਤੀ ਹੈ।
ਠੀਕ ਹੈ ਜੀ।
ਜਿਹੜਾ ਸੂਅਟਾ ਨਾ ਮਨ, ਇਹਨੂੰ ਪੜਾਉਣ ਵਾਲੀ ਬੁੱਧੀ ਹੈ।
ਅੱਛਾ,
ਬੁੱਧੀ ਦਾ ਵਿਸ਼ਾ ਸਮਝਣਾ, ਚਿੱਤ ਦਾ ਵਿਸ਼ਾ ਸਮਝਣਾ ਨਹੀਂ ਹੈ। ਚਿੱਤ ਦਾ ਕਹਿੰਦਾ ਬੁੱਧੀ ਨੂੰ ਮੇਰੇ ਵਰਗਾ ਕਰਕੇ ਲਿਆ, ਮੈਂ ਮਿਲਾ ਲੂ, ਬਸ ਰੌਲਾ ਮੁੱਕਿਆ। ਤੈਂ ਵਿਗਾੜਿਆ, ਤੂੰ ਇਹਨੂੰ ਸਮਾਰ ਕੇ ਲਿਆ।
ਠੀਕ ਹੈ ਜੀ। ਆਈਐ ਚਿੱਤ ਨਿਹਾਲ ਸਾਹਿਬ ਬੇਸ਼ੁਮਾਰ, ਤਿਸਨੂੰ ਪੋਹੇ ਕਵਣ ਜਿਸ ਵੱਲ ਨਿਰੰਕਾਰ।
ਆਏ ਐ ਚਿੱਤ ਨਿਹਾਲ ਬੇਸੁਮਾਰ, ਉਹ ਨਿਹਾਲ ਕਰਨ ਵਾਲੀ ਵਿਵੇਕ ਬੁੱਧੀ ਚਿੱਤ ਵਿੱਚ ਆ ਗਈ। ਆਈ ਐ, ਐ ਅਲੱਗ ਹੈ, ਆਈ ਅਲੱਗ ਹੈ।
ਠੀਕ ਹੈ ਜੀ। ਆਈ ਐ ਚਿੱਤ ਨਿਹਾਲ ਸਾਹਿਬ ਬੇਸ਼ੁਮਾਰ।
ਆਈ ਹੈ, ਆ ਚੁੱਕੀ ਹੈ ਚਿੱਤ ਨੂੰ ਨਿਹਾਲ ਕਰਨ ਵਾਲੀ ਸਾਹਿਬ, ਸਾਹਿਬ ਵਿਵੇਕ ਬੁੱਧੀ।
ਹਾਂਜੀ।
ਬੇਸੁਮਾਰ, ਜਿਹਦੇ ਵਰਗਾ ਦੂਜਾ ਕੋਈ ਨਹੀਂ, ਜਿਹਦੇ ਵਰਗੀ ਦੂਜੀ ਕੋਈ ਨਹੀਂ। ਬੇਸੁਮਾਰ ਉਹਨੂੰ ਕਹਿੰਦੇ ਜਿਹਦੇ ਵਰਗਾ ਹੋਰ ਕੋਈ ਹੋਵੇ ਹੀ ਨਾ।
ਠੀਕ ਹੈ।
ਹਾਂਜੀ,
ਤਿਸ ਨੂੰ ਪੋਹੈ ਕਵਣ ਜਿਸ ਵੱਲ ਨਿਰੰਕਾਰ।
ਉਹਦੇ ਵੱਲ ਝਾਕੇ ਕੌਣ? ਪੋਹੇ ਹੁੰਦਾ ਝਾਕਣਾ। ਇੱਕ ਛੂਹਣਾ ਹੁੰਦਾ, ਇੱਕ ਪੋਹਣਾ ਹੁੰਦਾ। ਛੂਹਣਾ ਹੁੰਦਾ ਹੱਥ ਨਾਲ ਟੱਚ ਲਾ ਕੇ ਸਰੀਰ ਦਾ, ਪੋਹਣਾ ਹੁੰਦਾ ਦ੍ਰਿਸ਼ਟੀ ਨਾਲ ਟੱਚ ਕਰਨਾ,
ਅੱਛਾ ਜੀ।
ਨਿਗਾਹ ਨਾਲ ਟੱਚ ਕਰਨਾ, ਝਾਕ ਕੇ ਦੇਖਣਾ। ਉਹਦੇ ਵੱਲ ਤਾਂ ਝਾਕਦਾ ਵੀ ਨਹੀਂ ਕੋਈ। ਜਿਹਦੇ ਵੱਲ ਨਿਰੰਕਾਰ ਖੜਾ, ਇੰਨੀ ਲਾਈਟ ਆ ਉਧਰ ਤੂੰ ਝਾਕਿਆ, ਅੱਖਾਂ ਦੀ ਲਾਈਟ ਫੇਲ।
ਅੱਛਾ ਜੀ।
ਜਿਵੇਂ ਵੋਲਟੇਜ ਜ਼ਿਆਦਾ ਆ ਜਾਏ, ਬਿਜਲੀਆਂ ਗੁੱਲ, ਮਸ਼ੀਨਾਂ ਸੜ ਜਾਂਦੀਆਂ ਨੇ। ਐਡੀ ਬੜੀ ਪਾਵਰ ਵੱਲ ਝਾਕ ਕੇ ਉਹਨੇ ਆਪਣੀਆਂ ਅੱਖਾਂ ਦੀ ਲਾਈਟ ਫੇਲ ਕਰਨੀ ਆ। ਉਹ ਤਾਂ ਬੜਾ ਨੀਵੀਂ ਪਾ ਲੈਂਦਾ ਤੇ ਪਿੱਠ ਕਰ ਲੈਂਦਾ।
ਠੀਕ ਹੈ ਜੀ।
ਹਾਂਜੀ,
ਸਭ ਕਿਛ ਤਿਸ ਕੈ ਵਸ ਨਾ ਕੋਈ ਬਾਹਰਾ, ਸੋ ਭਗਤਾ ਮਨ ਬੁੱਠਾ ਸੱਚ ਸਮਾਹਰਾ।
ਸਭ ਕੁਝ ਤਿਸ ਕੈ ਵਸ, ਸਭ ਕੁਝ ਉਹਦੇ ਵੱਸ ਹੈ, ਨਾ ਕੋਈ ਬਾਹਰ ਆ, ਉਹਦੇ ਬਾਹਰ ਕੁਝ ਵੀ ਨਹੀਂ, ਉਹ ਹੁਕਮ ਦੇ ਬਾਹਰ ਕੌਣ? ਸੋ ਭਗਤਾਂ ਮਨ ਬੁੱਠਾ ਸੱਚ ਸਮਾਰ। ਉਹੀ ਭਗਤਾਂ ਦੇ ਅੰਦਰ ਉੱਠਾ, ਉਹੀ ਬੋਲਦਾ ਭਗਤਾਂ ਦੇ ਅੰਦਰ ਸੱਚ ਸਮਾਰਾ। ਜਿਹਨੂੰ ਸੱਚ ਨੇ ਸਮਾਰਿਆ, ਸੱਚ ਦਾ ਹੀ ਸਮਾਰਿਆ ਹੋਇਆ ਚਿੱਤ, ਉਹੀ ਬੋਲਦਾ। ਇਹ ਰਾਮ ਸੱਚ ਨੇ ਸਮਾਰਤਾ, ਸਮਾਇਆ ਹੋਇਆ, ਸਮਾਇਆ ਹੋਇਆ ਉਹਦੇ ਵਿੱਚ ਸੱਚ, ਸੱਚ ਸੱਚ ਵਿੱਚ ਸਮਾਇਆ ਹੋਇਆ।
ਠੀਕ ਹੈ ਜੀ।
ਉਹ ਭਗਤਾਂ ਦੇ ਉੱਤੇ ਉੱਠਾ, ਉਹ ਭਗਤਾਂ ਦੇ ਉੱਤੇ ਭਗਤਾਂ ਨੂੰ ਬੁਲਾ ਰਿਹਾ, ਤਾਂ ਭਗਤ ਬੋਲ ਰਹੇ ਨੇ। ਪੁੱਠੇ ਦਾ ਮਤਲਬ ਬੁਲਾ ਰਿਹਾ ਤਾਂ ਬੋਲ ਰਹੇ ਨੇ।
ਅੱਛਾ ਜੀ। ਠੀਕ ਹੈ। ਭਗਤਾਂ ਦੇ ਮਨ ਚੋਂ ਹੁਣ ਉਹ ਬੋਲ ਰਿਹਾ ਜਿਹੜਾ ਸੱਚ ਦੇ ਵਿੱਚ ਸਮਾਇਆ ਹੋਇਆ।
ਭਗਤਾਂ ਨੂੰ ਸੁਣ ਰਿਹਾ ਬਿਨਾਂ ਕੰਨਾਂ ਤੇ, ਭਗਤ ਸੁਣਾ ਰਹੇ ਨੇ ਸਾਨੂੰ ਬੋਲ ਕੇ।
ਅੱਛਾ ਜੀ।
ਹਾਂਜੀ,
ਤੇਰੇ ਦਾਸ ਧਿਆਇਨ ਤੁਧ ਤੂੰ ਰਖਵਾਲਿਆ, ਸਿਰ ਸਭਨਾ ਸਮਰੱਥ ਨਦਰੀ ਨਿਹਾਲਿਆ।
ਤੇਰੇ ਦਾਸ ਸਦਾ ਤੇਰੇ ਵਿੱਚ ਧਿਆਨ ਰੱਖਦੇ ਨੇ, ਉਹ ਤੇਰੇ ਵੱਲ ਝਾਕਦੇ ਰਹਿੰਦੇ ਨੇ ਤੇਰੇ ਦਾਸ। ਤੂੰ ਰਖਵਾਲਾ ਜੋ ਤੂੰ ਸਿਰ ਸਭਨਾ ਸਮਰੱਥ ਨਜ਼ਰ ਨਿਹਾਲਿਆ। ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਦੇਖ ਲਿਆ, ਉਹ ਸਮਝਦੇ ਨੇ ਭਗਤ। ਉਹਨਾਂ ਨੇ ਆਪਣੀਆਂ ਅੱਖਾਂ ਨਾਲ ਦੇਖ ਲਿਆ ਕਿ ਤੂੰ ਸਭਨਾ ਤੇ ਸਮਰੱਥ, ਤੇਤੋਂ ਸਮਰੱਥ ਕੋਈ ਨਹੀਂ, ਤੇਰਾ ਹੱਥ ਰਹੂ ਉਹਨਾਂ ਦੇ ਸਿਰ ਤੇ, ਉਹਨਾਂ ਨੂੰ ਕੋਈ ਖਤਰਾ ਨਹੀਂ। ਇਹ ਗੱਲ ਦੀ ਉਹਨਾਂ ਨੂੰ ਸਮਝ ਹੈ ਭਗਤਾਂ ਨੂੰ, ਤਾਂ ਤੇਰੇ ਵੱਲ ਝਾਕਦੇ ਰਹਿੰਦੇ। ਭਰੋਸਾ ਉਹਨਾਂ ਨੂੰ ਇਸ ਗੱਲ ਦਾ, ਤਾਂ ਤੇਰੇ ਵੱਲ ਤੱਕਦੇ ਰਹਿੰਦੇ ਨੇ। ਵੱਲ ਕੌਣ ਤੱਕਦਾ, ਕੌਣ ਪੁੱਛਦਾ ਕਿਸੇ ਨੂੰ? ਇਹ ਤਾਂ ਦੁਨੀਆ ਮਤਲਬ ਦੀ ਹੈ।
ਹਾਂਜੀ।
ਆਪਣੇ ਮਤਲਬ ਨੂੰ ਭਗਤਾਂ ਨੂੰ ਮਤਲਬ ਹੈ ਤਾਂ ਕਰਦੇ ਨੇ,
ਇਹ ਸਭ ਕੋ ਨਿਵੇਂ ਆਪਕੋ, ਪਰ ਕੋ ਨਿਵੇਂ ਨਾ ਕੋਈ ਹੈ ਜੀ।
ਪਰ ਕੋਈ ਨਾ ਕੋਈ।
ਠੀਕ ਹੈ ਜੀ।